ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਅੱਜ ਦੀ ਵੀਡੀਓ ਆਪਣੇ ਭਰਾ ਦੀ ਹੈ ਕਿ ਆਪਾਂ ਨੂੰ ਆਪਣੇ ਭਰਾ ਨੇ ਜਾਣਕਾਰੀ ਦਿੱਤੀ ਤੇ ਆਪਾਂ ਤੁਹਾਨੂੰ ਦੇਣ ਲੱਗੇ ਕਿ ਆਪਣਾ ਵੀਰ ਅੱਜ ਫਿੰਗਰ ਕਰਾਉਣ ਗਿਆ ਸੀਗਾ, ਪਰ ਉਹਦੇ ਫਿੰਗਰ ਨਹੀਂ ਹੋਏ। ਉਹ ਕਿਹੜੇ ਕਾਰਨਾਂ ਕਰਕੇ ਨਹੀਂ ਹੋਏ, ਉਹ ਇਸ ਵੀਡੀਓ ਦੇ ਵਿੱਚ ਫੁੱਲ ਵੀਡੀਓ ਦੇਖਿਓ ਤੇ ਨਾਲੇ ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ ਇਸ ਵੀਡੀਓ ਨੂੰ, ਜੋ ਕਿ ਆਪਣੇ ਜਿੰਨੇ ਵੀ ਵੀਰ ਆਪਣੇ ਫਿੰਗਰ ਕਰਾਉਣ ਜਾ ਰਹੇ ਆ ਨਵੇਂ, ਉਹ ਇਸ ਗੱਲ ਦਾ ਜ਼ਰੂਰ ਧਿਆਨ ਜਿਹੜਾ ਕਿ ਰੱਖ ਸਕਣ। ਸੋ ਵੀਰ ਮੇਰੇ, ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜਿੱਦਾਂ ਕਿ ਯਾਰ ਆਪਣੇ ਭਰਾ ਨੇ ਸਾਨੂੰ ਦੱਸਿਆ ਕਿ ਜਿੱਦਾਂ ਕਿ ਉਹਦਾ ਨਾ ਜਦੋਂ ਉਹ ਫਿੰਗਰ ਕਰਾਉਣ ਗਿਆ ਤੇ ਉਹਨੂੰ ਪਾਸਪੋਰਟ ਕਰਕੇ ਜਿਹੜਾ ਕਿ ਮੋੜ ਦਿੱਤਾ ਗਿਆ ਕਿ ਉਹਦੇ ਕੋਲ ਪਾਸਪੋਰਟ ਨਹੀਂ ਸੀਗਾ। ਤੁਹਾਨੂੰ ਪਤਾ ਹੀ ਹੈ ਕਿ ਹੁਣ ਆਪਾਂ ਸਾਰੇ ਜਿਹੜੇ ਕਿ ਇੰਡੀਆ ਐਮਬੈਸੀ ਦੇ ਵਿੱਚ ਜਿਹੜੀਆਂ ਬਾਈ ਪੋਸਟ ਵੀ ਜਿਹੜੀਆਂ ਉਹ ਆਪਣੀਆਂ PCC ਬਣਾਉਣ ਵਾਸਤੇ ਪਾਸਪੋਰਟ ਜਿਹੜੇ ਕਿ ਆਪਾਂ ਦਿੱਤੇ ਹੋਏ ਨੇ। ਸੋ ਉਹ ਕਈ ਵੀਰਾਂ ਨੇ ਜਿਹੜਾ ਮਤਲਬ ਕਿ ਜਿਨ੍ਹਾਂ ਦੀ ਮਹੀਨਾ ਰਹਿ ਗਿਆ ਸੀਗਾ, 2 ਮਹੀਨੇ ਰਹਿ ਗਏ ਸੀਗੇ, ਹਨਾ, ਉਹਨਾਂ ਨੇ ਵੀ ਜਿਹੜੇ ਵੀਰਾਂ ਨੇ ਆਪਣੇ ਪਾਸਪੋਰਟ ਬਾਈ ਪੋਸਟ ਜਿਹੜੇ ਕਿ ਭੇਜੇ ਹੋਏ ਸੀਗੇ, ਪਰ ਉਹਨਾਂ ਨੂੰ ਹਾਲੇ ਤੱਕ ਜਿਹੜੇ ਕਿ ਪਾਸਪੋਰਟ ਨਹੀਂ ਮਿਲੇ। ਸੋ ਇਦਾਂ ਹੀ ਵੀਰ ਦੇ ਫਿੰਗਰ ਆਏ ਹੋਏ ਸੀਗੇ ਤੇ ਵੀਰ ਨੂੰ ਜਿਹੜਾ ਕਿ ਹਾਲੇ ਤੱਕ ਪਾਸਪੋਰਟ ਜਿਹੜਾ ਨਹੀਂ ਰਿਸੀਵ ਹੋਇਆ ਸੀਗਾ। ਤੇ ਉਹ ਜਦੋਂ ਹੁਣ Aima ਦੇ ਵਿੱਚ ਆਪਣੇ ਫਿੰਗਰ ਕਰਾਉਣ ਗਿਆ ਤੇ ਉਹਨਾਂ ਨੇ ਜਦੋਂ ਪਾਸਪੋਰਟ ਮੰਗਿਆ ਤੇ ਇਹਨੇ ਕਿਹਾ ਕਿ ਹਾਂ ਵੀ ਮੇਰਾ ਇੱਦਾਂ ਇੱਦਾਂ ਪਾਸਪੋਰਟ PCC ਕਰਕੇ ਜਿਹੜਾ ਕਿ ਅੰਦਰ ਜਿਹੜਾ ਕਿ ਸਬਮਿਟ ਹੈ, ਹਜੇ ਤੱਕ ਮੈਨੂੰ ਜਿਹੜਾ ਪਾਸਪੋਰਟ ਨਹੀਂ ਮਿਲਿਆ, ਤੇ ਜੇ ਤੁਸੀਂ ਕਰ ਸਕਦੇ ਹੋ ਤਾਂ ਮੇਰੇ ਫਿੰਗਰ ਕਰ ਦਿਓ, ਜੇ ਤੁਸੀਂ ਕਹੋ ਤਾਂ ਮੈਨੂੰ ਟਾਈਮ ਦੇ ਦਿਓ। ਪਰ ਉਹਨਾਂ ਨੇ ਜਿਹੜਾ ਕਿ ਉਹਨੂੰ 3 ਮਹੀਨੇ ਦਾ ਟਾਈਮ ਦੇ ਦਿੱਤਾ ਕਿ 3 ਮਹੀਨੇ ਬਾਅਦ ਅਜੇ ਤੱਕ ਜੇ ਤੇਰਾ ਪਾਸਪੋਰਟ ਆ ਗਿਆ ਤਾਂ ਤੂੰ ਆਪਣੇ ਆ ਕੇ ਫਿੰਗਰ ਜਿਹੜੇ ਕਿ ਕਰਵਾ ਜਾਈਂ। ਉਹਨਾਂ ਨੇ ਲਿਖ ਕੇ ਉਹਨੂੰ ਇੱਕ ਪੇਪਰ ਵੀ ਦੇ ਦਿੱਤਾ ਤੇ ਉਹਦੀ ਮੇਲ ਦੇ ਉੱਤੇ ਸੈਂਡ ਵੀ ਕਰ ਦਿੱਤਾ ਕਿ ਤੇਰੇ ਕੋਲ 3 ਮਹੀਨੇ ਦਾ ਟਾਈਮ ਆ, ਜੇ ਤੂੰ ਇਹਦੇ ਵਿੱਚ ਆ ਕੇ ਆਪਣੇ ਫਿੰਗਰ ਕਰਵਾ ਲੇਗਾ ਤੇ ਠੀਕ ਹੈ, ਜੇ ਨਹੀਂ ਹੈ ਤੇ ਫਿਰ ਤੇਰਾ ਜਿਹੜਾ ਕੀ ਹੈ ਡਾਟਾ ਕੈਂਸਲ ਹੋ ਸਕਦਾ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਜੇ ਤੁਸੀਂ ਆਪਣੀ PCC ਬਣਾਉਣ ਵਾਸਤੇ ਪਾਸਪੋਰਟ ਦੇ ਰਹੇ ਹੋ, ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਟਾਈਮ ਥੋੜ੍ਹਾ ਆ ਫਿੰਗਰਾਂ ਵਾਸਤੇ, ਫਿਰ ਆਪਣਾ ਵੀਰ ਮੇਰਿਓ ਥੋੜ੍ਹਾ ਜਿਹਾ ਧਿਆਨ ਨਾਲ PCC India ਵਾਲੀ ਵੀ ਜਿਹੜੀ ਕਿ ਉਹ ਚੱਲਦੀ ਪਈ ਹੈ, ਇੱਥੇ ਵਾਲੀ ਵੀ ਜੇ ਤੁਸੀਂ PCC ਬਣਾਉਂਦੇ ਪਏ ਹੋ, ਇੱਥੇ ਪਹਿਲਾਂ ਬਣਾ ਕੇ ਤੁਸੀਂ 150-150, 200-200 ਰੁਪਏ ਲਾ ਕੇ ਜਿਹੜੀ ਕਿ ਅਪਾਇੰਟਮੈਂਟ ਚੁੱਕ ਕੇ ਆਪਣੀ PCC ਬਣਾਉਂਦੇ ਪਏ ਹੋ, ਉਸ ਤੋਂ ਬਾਅਦ ਜਿਹੜਾ ਕਿ ਤੁਸੀਂ ਅੰਦਰ ਫੀਸ ਦਿੰਦੇ ਪਏ ਹੋ, ਉਸ ਤੋਂ ਬਾਅਦ ਤੁਸੀਂ ਫੇਰ ਉਹਨੂੰ ਜਿਹੜੀ ਇੰਡੀਆ ਜਿਹੜੀ ਭੇਜਣੀ ਹੈ ਸਟੈਂਪ ਲਾਉਣ ਵਾਸਤੇ। ਦੇਖੋ, ਜਿਹੜੀ ਤੁਸੀਂ ਇੰਡੀਆ ਤੋਂ PCC ਬਣਾ ਰਹੇ ਹੋ, ਉੱਤੇ ਵੀ ਜਿਹੜੀ ਕਿ ਸਟੈਂਪ ਲੱਗੀ ਹੁੰਦੀ ਆ ਬਾਹਰ। ਪਰ ਇਹ ਹੈ ਕਿ ਜਿਹੜੀ ਹੁਣ ਤੁਹਾਨੂੰ ਇੱਥੋਂ ਆ, ਪਹਿਲਾਂ ਇਹ ਸਿਸਟਮ ਨਹੀਂ ਹੁੰਦਾ ਸੀਗਾ। ਪਹਿਲਾਂ ਇਹ ਹੁੰਦਾ ਸੀਗਾ ਕੋਈ ਸਟੈਂਪ ਲਾਉਣ ਦੀ ਲੋੜ ਨਹੀਂ, ਜਿਹੜੀ ਇਹਨਾਂ ਨੇ ਅੰਬੈਸੀ ਨੇ ਜਿਹੜੀ ਕਿ PCC ਦੇ ਦਿੱਤੀ ਹੈ, ਉਹੀ ਜਾ ਕੇ ਆਪਾਂ ਉੱਥੇ ਜਮ੍ਹਾਂ ਕਰਵਾ ਦੇਣੀ ਹੈ। ਸੋ ਵੀਰ ਮੇਰੇ, ਹੁਣ ਇਹਨਾਂ ਨੇ ਨਵਾਂ ਹੀ ਜਿਹੜਾ ਕੱਢਿਆ ਹੋਇਆ ਵਾ ਕਿ ਤੁਹਾਨੂੰ ਪਤਾ ਕਿ ਇੰਡੀਆ ਤੋਂ ਫੇਰ ਅਟੈਸਟਡ ਹੋ ਕੇ ਜਿਹੜੀ ਉਹ PCC ਆਉਂਦੀ ਆ, ਤੇ ਉਹਦੇ ਵਿੱਚ ਜਿਹੜਾ ਕਿ ਤੁਹਾਡਾ ਟਾਈਮ ਬਹੁਤ ਲੱਗਦਾ ਪਿਆ, ਬਹੁਤ ਖਰਾਬ ਹੁੰਦਾ ਪਿਆ ਵਾ। ਸੋ ਵੀਰ ਮੇਰੇ, ਜਿੰਨਾ ਵੀ ਕੋਸ਼ਿਸ਼ ਕਰ ਸਕਦੇ ਹੋ, ਆਪਾਂ ਸਾਰੇ ਭੈਣ ਭਰਾ ਇੰਡੀਆ ਐਮਬੈਸੀ ਅੱਗੇ ਜਾਂ ਉਹਨਾਂ ਦੇ ਅੱਗੇ ਵੀ ਕਰੀਏ ਰਿਕੁਐਸਟ ਕਿ ਹਾਂ ਵੀ ਸਾਨੂੰ ਇੱਕ PCC ਜਿਹੜੀ ਕਿ ਕੀਤੀ ਜਾਵੇ, ਕਿਉਂਕਿ ਹੁਣ ਜੇ ਤੁਸੀਂ ਲਾ ਲਓ ਬੰਗਲਾਦੇਸ਼ੀ, ਆਪਣੇ ਨੇਪਾਲੀ, ਪਾਕਿਸਤਾਨੀ ਜਿੰਨੇ ਵੀ ਭਰਾ ਹੈਗੇ, ਜਿਹੜੀ ਉਹਨਾਂ ਦੇ ਉੱਥੋਂ PCC ਬਣਦੀ ਆ, ਉਹਨਾਂ ਨੂੰ ਕੋਈ ਅਟੈਸਟਡ ਕਰਾਉਣ ਦੀ ਲੋੜ ਨਹੀਂ, ਕੋਈ ਕੁਛ ਕਰਾਉਣ ਦੀ ਲੋੜ ਨਹੀਂ, ਉਹ ਸਿੱਧੀ ਲੈ ਕੇ PCC ਜਿਹੜੇ ਕਿ ਆਪਣੇ ਫਿੰਗਰਾਂ ਵਾਲੇ ਚਲੇ ਜਾਂਦੇ ਆ। ਉਹਨਾਂ ਨੂੰ ਕੋਈ ਨਹੀਂ। ਸਾਨੂੰ ਆਪਣੇ ਨੂੰ ਕੋਈ ਮੋਹਰ ਲਵਾ ਲਓ, ਕੋਈ ਇਹ ਕਰ ਲਓ, ਕੋਈ ਉਹ ਲਵਾ ਲਓ, ਬਹੁਤ ਪੰਗੇ ਪੈ ਜਾਂਦੇ ਆ। ਸੋ ਵੀਰ ਮੇਰਿਓ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ, ਕੋਸ਼ਿਸ਼ ਕਰੋ ਕਿ PCC India ਵਾਲੀ ਦਿਓ, ਕਿਉਂਕਿ ਇੰਡੀਆ ਵਾਲੀ PCC ਵੀ ਜਿਹੜੀ ਕਿ ਆਪਣੀ ਚੱਲਦੀ ਪਈ ਆ, ਕੋਈ ਇੱਦਾਂ ਦਾ ਨਹੀਂ ਹੈਗਾ। ਆਪਾਂ ਵੀਰ ਸਾਰੇ ਤਾਂ ਕਹਿੰਦੇ ਆ ਕਿਉਂਕਿ ਕਈਆਂ ਦੇ ਸਿਸਟਮ ਸੀਗਾ ਕਿ ਕਈ ਕਿਤੇ ਦੀ PCC ਮੰਗ ਲੈਂਦੇ, ਕਈ ਕਿਤੇ ਦੀ ਮੰਗ ਲੈਂਦੇ। ਪਰ ਜੇ ਤੁਹਾਨੂੰ ਮੰਨ ਲਓ ਫਲ ਤਾਂ ਪਾ ਵੀ ਦਿੰਦੇ ਆ ਤੇ ਤੁਸੀਂ ਬਾਅਦ ਦੇ ਵਿੱਚ PCC ਆਪਣੀ ਦੇ ਸਕਦੇ ਹੋ। ਆਪਣਾ ਪਾਸਪੋਰਟ ਜ਼ਰੂਰ ਆਪਣੇ ਕੋਲ ਰੱਖੋ, ਕਿਉਂਕਿ ਪਾਸਪੋਰਟ ਤੋਂ ਬਿਨਾਂ ਕੋਈ ਵੀ ਜਿਹੜਾ ਕੰਮ ਨਹੀਂ ਹੁੰਦਾ ਕਿਤੇ ਵੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਭਰਾਵਾਂ ਨੂੰ। ਸੋ ਇਹ ਵੀਡੀਓ ਆਪਣਾ ਤੁਹਾਨੂੰ ਦੱਸਣਾ ਮਕਸਦ ਸੀਗਾ ਮੇਰਾ। ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਕਿ ਆਪਣਾ ਪਾਸਪੋਰਟ ਨਾ ਦਿਓ ਜੇ ਤੁਹਾਡੇ ਕੋਲ ਟਾਈਮ ਘੱਟ ਆ। ਠੀਕ ਹੈ ਜੀ, ਜੇ ਤੁਹਾਡੇ ਕੋਲ ਵਾਹਵਾ ਟਾਈਮ, ਮੰਨ ਲਓ 4 ਮਹੀਨੇ ਪਏ, 5 ਮਹੀਨੇ ਪਏ, ਫਿਰ ਤੁਸੀਂ ਬਾਈ ਪੋਸਟ ਜਾਂ ਜਿੱਦਾਂ ਵੀ ਆ ਤੁਸੀਂ ਆਪਣੀ ਕਰ ਦਿਓ PCC, ਜਿਹੜਾ ਕਿ ਤੁਹਾਨੂੰ ਪਾਸਪੋਰਟ ਤੁਹਾਨੂੰ ਪਤਾ ਕਿ ਇੰਨੇ ਟਾਈਮ ਦੇ ਵਿੱਚ ਵਾਪਸ ਮਿਲ ਜਾਵੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਹਰ ਇੱਕ ਭੈਣ ਭਰਾ ਤੱਕ ਜਰੂਰ ਇਹ ਇਨਫੋਰਮੇਸ਼ਨ ਪਹੁੰਚਾਇਓ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ ਜੀ।